ਲੋਹੜੀ ਦੇ ਦੋ, ਗਾਣਾ ਸੁਣਾ ਮਾਮਾ, ਗਾਣਾ ਆਉਂਦਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ ਜੀ। ਅੱਜ ਹੈ ਲੋਹੜੀ ਦਾ ਵਾਲਾ ਦਿਨ ਤੇ ਸਾਰੇ ਜਿਹੜੇ ਮੇਰੇ ਵੀਰ, ਭੈਣਾਂ, ਭਰਾ ਵਿਦੇਸ਼ਾਂ ਵਿੱਚ ਬੈਠੇ ਆ, ਇੱਥੇ ਆ, ਸਾਰਿਆਂ ਨੂੰ ਹੈਪੀ ਲੋਹੜੀ। ਸੋ ਜੀ ਆਪਣੀ ਵੀ ਲੋਹੜੀ ਤੇ ਪਹਿਲੀ ਜਿਹੜੀ ਟੋਲੀ ਆਪਣੇ ਕੋਲ ਆ ਗਈ ਹੈ। ਨਿਆਣਿਓ ਕਿੱਦਾਂ ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਆ? ਲੋਹੜੀ ਮੰਗਣ ਲੱਗੇ ਆ? ਚਲੋ ਗਾਣਾ ਸੁਣਾਓ ਪਹਿਲਾਂ ਕੋਈ ਵੀ।
ਲੋਹੜੀ ਲੋਹੜੀ ਕਟੇ ਵਿੱਚ ਮੜੋੜੀ, ਕਟਾ ਗਿਆ ਨੱਠ ਕਰ ਰੁਪਈਆ ਸੱਠ, ਸੱਠ ਵਿੱਚ ਮੋਰੀ ਦੇ ਮਾਈ ਲੋਹੜੀ। ਕੁਕੜੀ ਕੁਕੜੀ ਅੰਡਾ ਲੈ ਕੇ ਮੁਕਰੀ, ਅੰਡੇ ਵਿੱਚ ਮੋਰੀ ਦੇ ਮਾਈ ਲੋਹੜੀ।
ਕੀ ਬਾਤ ਹੈ। ਅੱਛਾ, ਬਸ ਦੋ ਹੀ ਗਾਣੇ ਆਉਂਦੇ ਆ? ਲੈ ਬਈ ਲੋਹੜੀ ਹੁਣ ਰਲ ਲਈਓ, ਮੰਗ- ਵੰਡ ਲਈਓ। ਠੀਕ ਹੈ, ਠੀਕ ਹੈ, ਓਕੇ। ਅੱਜ ਆ ਜੀ ਲੋਹੜੀ ਤੇ ਲੋਹੜੀ ਤੇ ਆਪਾਂ ਗੀਤ ਗਾਉਂਦੇ ਆ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਹੋ ਦੁੱਲਾ ਭੱਟੀ ਵਾਲਾ, ਹੋ ਦੁੱਲੇ ਧੀ ਵਿਆਹੀ, ਹੋ ਸੇਰ ਸ਼ੱਕਰ ਪਾਈ। ਇਹ ਇਤਿਹਾਸ, ਇਹ ਗਾ- ਲੋਕ ਗੀਤ ਕਦੋਂ ਮਿਲਿਆ ਲੋਹੜੀ ਦਾ? ਤੇ ਜਿਹੜੀ ਪਹਿਲੀ ਲੋਹੜੀ ਬਾਲੀ ਗਈ ਸੀ ਉਹ ਕਿਸੇ ਮੁੰਡੇ ਵਾਸਤੇ ਨਹੀਂ ਬਲਕਿ ਦੋ ਕੁੜੀਆਂ ਵਾਸਤੇ ਬਾਲੀ ਗਈ ਸੀਗੀ। ਸੋ ਇਤਿਹਾਸ ਕਿਹਨੂੰ ਕਿਹਨੂੰ ਪਤਾ ਹੈ, ਜਰੂਰ ਕਮੈਂਟਾਂ ਵਿੱਚ ਦੱਸਿਓ। ਇੱਕ ਬ੍ਰਾਹਮਣ ਹੁੰਦਾ ਸੀ ਸੋਲ੍ਹਵੀਂ ਸਦੀ ਦੇ ਵਿੱਚ, ਬਹੁਤ ਗਰੀਬ ਘਰ ਦਾ ਸੀ। ਉਹਦੀਆਂ ਦੋ ਧੀਆਂ ਸੀ, ਬਹੁਤ ਹੀ ਸੋਹਣੀਆਂ ਸੀਗੀਆਂ। ਉਹਨਾਂ ਦਾ ਨਾਂ ਸੀ ਸੁੰਦਰੀ ਤੇ ਮੁੰਦਰੀ। ਪੈਸੇ ਦੀ ਕਿੱਲਤ ਕਰਕੇ ਵਿਆਹ 'ਚ ਤੰਗੀ ਆਉਂਦੀ ਸੀਗੀ ਤੇ ਉਹ ਆਪਣੇ ਸਮੇਂ ਦੇ ਹਾਕਮ ਦੇ ਕੋਲ ਜਾਂਦਾ ਆ ਤੇ ਉਹਨੂੰ ਅਰਜ਼ੋਈ ਕਰਦਾ ਕਿ ਮੇਰੀ ਪੈਸੇ ਦੀ ਮਦਦ ਕਰ, ਮੈਂ ਆਪਣੀਆਂ ਧੀਆਂ ਵਿਆਹੁਣੀਆਂ ਆ। ਪਰ ਜਿਹੜਾ ਹਾਕਮ ਸੀ ਉਸ ਟਾਈਮ ਦਾ, ਉਹ ਬਹੁਤ ਨਿਰਦਈ ਸੀ। ਉਹ ਕਹਿੰਦਾ ਆਪਣੀਆਂ ਧੀਆਂ ਨੂੰ ਮੇਰੇ ਕੋਲ ਭੇਜ, ਫੇਰ ਮੈਂ ਤੇਰੀ ਕੁਝ ਮਦਦ ਕਰ ਸਕਦਾ ਆ। ਨਿਰਾਸ਼ ਹੋ ਕੇ ਉਹ ਪੰਡਤ ਆਪਣੇ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਆ। ਰਾਸਤੇ ਦੇ ਵਿੱਚ ਉਹਨੂੰ ਦੁੱਲਾ ਭੱਟੀ ਮਿਲਦਾ ਆ, ਜਿਹੜਾ ਉਸ ਟਾਈਮ ਪੰਜਾਬ ਦਾ ਰੋਬਿਨ ਹੁੱਡ ਮੰਨਿਆ ਜਾਂਦਾ ਸੀਗਾ। ਦੁੱਲੇ ਭੱਟੀ ਦਾ ਪੂਰਾ ਨਾਂ ਸੀ ਰਾਏ ਅਬਦੁੱਲਾ ਖਾਨ ਭੱਟੀ, ਜੋ ਕਿ ਇੱਕ ਮੁਸਲਮਾਨ ਸੀ। ਉਹਨੇ ਸਾਰੀ ਵਿਆਖਿਆ ਸੁਣੀ ਉਸ ਪੰਡਤ ਦੀ ਜਿਹੜੀ ਸੀਗੀ, ਧੀਆਂ ਦੇ ਵਿਆਹ ਕਰਕੇ ਪੈਸਾ ਨਹੀਂ ਹੈਗਾ। ਉਹਨੇ ਕਿਹਾ ਉਸ ਪੰਡਤ ਨੂੰ ਕਿ ਉਹ ਧੀਆਂ ਤੇਰੀਆਂ ਨਹੀਂ, ਮੇਰੀਆਂ ਵੀ ਧੀਆਂ ਆ ਤੇ ਉਹਨਾਂ ਦਾ ਵਿਆਹ ਮੈਂ ਕਰੂੰਗਾ। ਉਹਨੇ ਰਾਤ ਨੂੰ ਜੰਗਲ ਦੇ ਵਿੱਚ ਅੱਗ ਬਾਲ ਕੇ ਉੱਥੇ ਬਰਾਤ ਆਈ ਆ ਤੇ ਉੱਥੇ ਜੀ ਸਾਰਾ ਜਿਹੜਾ ਵਿਆਹ ਦਾ ਕਾਰਜ ਆ ਉੱਥੇ ਸੰਪੰਨ ਹੋਇਆ ਆ। ਤੇ ਜਿਹੜੇ ਲੋਕ ਉਸ ਵਿਆਹ ਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਕਿਹਾ ਦੁੱਲੇ ਭੱਟੀ ਨੂੰ ਕਿ ਕੁਛ ਧੀਆਂ ਦੀ ਝੋਲੀ ਵਿੱਚ ਪਾ, ਤੇ ਉਹਨੇ ਫਿਰ ਸੇਰ ਸ਼ੱਕਰ ਪਾਈ ਸੀ ਜੀ। ਤੇ ਇੱਥੋਂ ਲੋਕ ਜਿਹੜਾ ਗੀਤ ਆ ਲੋਹੜੀ ਦਾ ਸੁੰਦਰ ਮੁੰਦਰੀ ਆਪਾਂ ਨੂੰ ਮਿਲਿਆ। ਤੇ ਇਹੋ ਜਿਹਾ ਇਤਿਹਾਸ ਸ਼ੇਅਰ ਕਰੋ ਅੱਗੇ ਵੀ, ਤਾਂ ਕਿ ਜਿਹੜੀ ਲੋਹੜੀ ਮਨਾਈ ਜਾਂਦੀ ਸਾਨੂੰ ਪਤਾ ਲੱਗੇ ਲੋਹੜੀ ਸ਼ੁਰੂ ਕਿੱਦਾਂ ਹੋਈ ਸੀ। ਲੋ ਜੀ, ਪੰਜਾਬ ਦੇ ਵਿੱਚ ਇੱਕ ਰਵਾਇਤ ਚੱਲਦੀ ਹੈ ਲੋਹੜੀ ਦੇ ਵਿੱਚ ਤੇ ਸਾਗ ਵੀ ਬਣਦਾ, ਸਰੋਂ ਦਾ ਸਾਗ, ਕਿਉਂਕਿ ਜਾਂਦੀ ਵਾਰ ਦਾ ਸਾਗ ਹੁੰਦਾ ਤੇ ਲੋਕ ਸਾਗ ਵੀ ਬਣਾਉਂਦੇ ਆ ਤੇ ਨਾਲ ਦੀ ਨਾਲ ਰਸ ਵਾਲੇ ਚੌਲ ਬਣਦੇ ਸੀ, ਅੱਜ ਕੱਲ੍ਹ ਖੀਰ ਬਣਨ ਲੱਗ ਪਈ ਆ। ਤੇ ਬਹੁਤ ਸਾਰੇ ਜਿਹੜੇ ਜਿਨ੍ਹਾਂ ਕੋਲ ਜ਼ਮੀਨਾਂ ਆ, ਜ਼ਿਮੀਂਦਾਰ ਭਾਈ ਆ, ਉਹ ਆਪਣੇ ਆਪਣੇ ਖੂਹਾਂ ਤੇ ਰਸ ਦਾ ਲੰਗਰ ਲਾਉਂਦੇ ਆ। ਤੇ ਆਪਣੇ ਪਿੰਡ ਵੀ ਲੰਗਰ ਲੱਗਦਾ ਆ ਰਸ ਦਾ, ਜਿੱਥੋਂ ਆਪਾਂ ਵੀ ਰਸ ਹਰ ਵਾਰ ਲੈ ਕੇ ਆਈਦੀ, ਚਲੋ ਉੱਥੇ ਵੀ ਲੈ ਕੇ ਚੱਲਦੇ ਆ। ਰੌਣਕਾਂ ਦਿਖਾਉਂਦੇ ਤੁਹਾਨੂੰ ਲੋਹੜੀ ਦੀਆਂ, ਤੇ ਕਿਵੇਂ ਜਿਹੜੇ ਪਿੰਡ ਵਾਸੀ ਆ ਉਹ ਲੰਗਰ ਲੈਣ ਪਹੁੰਚੇ ਆ ਰਸ। ਤੇ ਆਪਾਂ ਜਾ ਰਹੇ ਸਰਪੰਚ ਸਾਹਿਬ ਦੇ ਖੂਹ ਤੇ, ਤੇ ਤੁਹਾਨੂੰ ਲੈ ਕੇ ਚੱਲਦੇ ਉੱਥੇ ਦੀਆਂ ਰੌਣਕਾਂ ਦਿਖਾਉਂਦੇ ਨਾਲੇ ਤਾਂ ਜੀ। ਲਓ ਜੀ, ਸੜਕ ਤੋਂ ਆਪਾਂ ਕੱਚੇ ਰੋਡ ਵੱਲ ਪੈ ਗਏ ਆ। ਆਪਾਂ ਜਾ ਰਹੇ ਸਰਪੰਚ ਸਾਹਿਬ ਦੇ ਖੂਹ ਤੇ, ਆਪਣਾ ਵੀਰ ਗੁਰਿੰਦਰਪਾਲ ਸਿੰਘ। ਤੇ ਆਹ ਲਓ ਕੱਚੇ ਕੱਚੇ ਰਾਹ, ਖੂਹਾਂ ਤੇ ਧੁੰਦ ਪਈ ਹੋਈ ਆ, ਠੰਡ ਦਾ ਪੂਰਾ ਮਾਹੌਲ ਅੱਜ ਲੋਹੜੀ ਵਾਲਾ ਦਿਨ। ਤੇ ਕੌਣ ਕੌਣ ਮਿਸ ਕਰਦਾ ਇਹਨਾਂ ਖੇਤਾਂ ਨੂੰ ਬਾਈ, ਜਰੂਰ ਕਮੈਂਟਾਂ 'ਚ ਦੱਸਿਓ ਜਰੂਰ। ਤੇ ਅੱਜ ਰੌਣਕਾਂ ਲੱਗੀਆਂ ਹੁੰਦੀਆਂ ਪੂਰੀਆਂ ਲੋਹੜੀ ਵਾਲੇ ਦਿਨ। ਉਹ ਦੇਖ ਲਓ, ਉਹ ਮੋਟਰਸਾਈਕਲਾਂ ਤੇ, ਗੱਡੀਆਂ, ਸਕੂਟਰਾਂ ਤੇ ਆਲੇ ਦੁਆਲੇ ਪਿੰਡਾਂ ਸੰਸਾਰਪੁਰ, ਧੀਣਾ, ਫੁੱਲੜੀਆਲ ਤੋਂ ਵੀ, ਚੰਨਣਪੁਰ ਤੋਂ, ਭੁੱਡੇ ਸਰਾਵਾਂ ਤੋਂ ਵੀ ਸੰਗਤ ਜਿਹੜੀ ਆ ਨਾ ਲੈਣ ਆਉਂਦੀ ਆ ਰਸ। ਤੇ ਸਾਗ ਦਾ ਵੀ ਕੱਲ੍ਹ ਤੋੜ ਕੇ ਕਈਆਂ ਨੇ ਕੱਲ੍ਹ ਬਣਾ ਲਿਆ, ਕਈਆਂ ਨੇ ਅੱਜ ਬਣਾਉਣਾ ਆ। ਸੋ ਆਪਾਂ ਪਹੁੰਚ ਗਏ ਆ ਬਿਲਕੁਲ ਖੂਹ ਦੇ ਲਾਗੇ। ਉਹ ਦੇਖ ਲਓ ਕਿੱਦਾਂ ਰਸ਼ ਪਿਆ ਹੋਇਆ ਪੂਰਾ, ਤੇ ਗੱਡੀਆਂ ਵੀ ਖੜੀਆਂ, ਮੋਟਰਸਾਈਕਲ ਖੜੇ ਆ। ਉਹ ਦੇਖ ਲਓ ਰੌਣਕ ਪੂਰੀ ਲੱਗੀ ਹੋਈ ਆ। ਇਹ ਤੁਹਾਨੂੰ ਜਾ ਕੇ ਗੱਡੀ ਸਾਈਡ ਤੇ ਲਾ ਕੇ ਫੇਰ ਦਿਖਾਉਂਦੇ ਆ ਰੌਣਕਾਂ। ਦੇਖੋ ਜਰਾ ਲੱਗਦਾ ਪਤਾ, ਮੇਲਾ ਲੱਗਾ, ਮੇਲਾ ਪੂਰਾ ਮੇਲਾ ਜੀ, ਧੰਨ ਧੰਨ ਹੋਈ ਪਈ ਆ। ਕਿਆ ਬਾਤ ਆ। ਲਓ ਜੀ, ਆਪਾਂ ਪਹੁੰਚ ਗਏ ਆ ਖੂਹ ਦੇ ਉੱਪਰ, ਤੇ ਇੱਧਰ ਦੇਖੋ ਰੌਣਕਾਂ ਲੱਗੀਆਂ ਪੂਰੀਆਂ।
ਉਹ ਬੱਲੇ ਭਾਈ, ਖਾਲਸਾ ਬਾਈ ਫਤਿਹ।
ਇੱਧਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਆਹ ਦੇਖੋ ਡੋਲਣੀਆਂ, ਡੋਲਣੀਆਂ ਵਾਲੇ ਤੁਸੀਂ ਬਹੁਤ ਦੇਖੇ ਹੋਣੇ, ਡੋਲਣੀਆਂ ਲੈ ਕੇ ਆਉਂਦੀਆਂ ਆ।
ਹੋਰ ਸਿੰਘ ਸਾਹਿਬ, ਪੇਂਟ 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 ਵਾਲੇ ਘੱਟ,
ਬਾਲਟੀਆਂ ਦੇਖੋ ਤੁਸੀਂ ਭਰ ਭਰ ਜਾਂਦੀਆਂ, ਕਿਆ ਬਾਤ ਆ, ਪੇਂਟ ਵਾਲੀਆਂ ਬਾਲਟੀਆਂ।
ਪੇਂਟ ਵਾਲੇ ਘੱਟ ਦੇਖੇ, ਪੇਂਟ ਵਾਲੇ।
ਤੇ ਉਹ ਦੇਖ ਲਓ ਪਿੱਛੇ ਕਿੱਦਾਂ ਲਾਈਨ ਵੱਜੀ ਆਉਂਦੀ ਆ, ਮੋਟਰਸਾਈਕਲ ਦੇ ਮੋਟਰਸਾਈਕਲ ਹਨਾ ਆਈ ਜਾਂਦੇ ਆ।
ਆ ਪਿਛਲੀ ਵਾਰ ਸੰਤ
ਇੱਧਰ ਸਾਡੇ ਅੰਕਲ ਅਵਤਾਰ ਸਿੰਘ ਜੀ ਤਾਰੀ। ਅੰਕਲ ਕਿੱਦਾਂ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਜੀ, ਖਾਲਸਾ ਵਾਹਿਗੁਰੂ ਫਤਿਹ ਫਤਿਹ।
ਹੋਰ ਕਿੱਦਾਂ ਸਿਹਤਾਂ?
ਕਿਰਪਾ ਜੀ, ਕਿਰਪਾ ਮਹਾਰਾਜ ਜੀ।
ਹੈਪੀ ਲੋਹੜੀ ਸਾਰਿਆਂ ਨੂੰ ਜੀ।
ਹੈਪੀ ਲੋਹੜੀ ਜੀ।
ਤੇ ਕਿੱਦਾਂ ਅੱਜ ਫੇਰ ਲੰਗਰ ਲਾਇਆ ਹਰ ਸਾਲ ਦੀ ਤਰ੍ਹਾਂ?
ਉਹ ਬਾਬੇ ਦਾ ਬਾਬੇ ਦਾ ਲੰਗਰ ਹੈ ਜੀ।
ਨਹੀਂ, ਬਾਬੇ ਦਾ ਲੰਗਰ ਕਿੱਦਾਂ ਰੌਣਕ ਲੱਗੀ ਸਵੇਰ ਦੀ ਹਨਾ?
ਮਹਾਰਾਜ ਜੀ ਸਵੇਰ ਦੀ ਅੱਠ ਵਜੇ ਦੇ, ਅੱਠ ਵਜੇ ਦਾ ਜੀ।
ਵੇਲੇ ਕਿੰਨੇ ਵਜੇ? ਅੱਠ ਵਜੇ ਦਾ, ਅੱਠ ਵਜੇ ਦਾ ਲੰਗਰ ਚੱਲਦਾ, ਸਾਢੇ ਦਸ ਗਿਆਰਾਂ ਵੱਜ ਗਏ ਆ ਜੀ, ਸਵੇਰ ਦਾ ਐਂ ਚੱਲੀ ਜਾਂਦਾ ਆ।
ਉਹ ਉਹ ਭਾਈ
ਤੇ ਐਦਾਂ ਐਦਾਂ ਲਈ ਆਉਂਦੇ ਆ। ਇੱਧਰ ਟਰੈਕਟਰ ਦੇ ਨਾਲ ਬੇਲਣਾ ਲੱਗਾ ਆ। ਇਹ ਸਾਡੇ ਗੁੰਡੀ ਦਾ ਚਾਚਾ ਜੀ, ਕਿੱਦਾਂ ਕੀ ਹਾਲ ਚਾਲ ਆ? ਉਹ ਦੇਖ ਲਓ ਲਾਈਨ ਕਿੱਦਾਂ ਲੱਗੀ ਆ, ਡੋਲਣੀਆਂ ਵੀ ਲੈਣ ਵਾਲੀ ਆ। ਇੱਧਰ ਸਰਪੰਚ ਸਾਹਿਬ ਆਪ ਲੱਗੇ ਸਵੇਰ ਦੇ। ਸਰਪੰਚ ਸਾਹਿਬ ਕਿੱਦਾਂ, ਠੀਕ ਠਾਕ ਹੋ? ਹੈਪੀ ਲੋਹੜੀ। ਇੱਧਰ ਸਾਡੇ ਮੋੜ ਭਾਜੀ ਬਾਹਰੋਂ ਆਏ ਹੋਏ ਆ। ਆਹ ਦੇਖ ਲਓ ਲਾਈਨ, ਕਿਆ ਬਾਤ ਆ।
ਲੈ ਲੈ ਹੋਰ ਤੋਂ ਤੱਕ ਬਾਹਰੋਂ ਪਿੱਛੋਂ ਪਿੱਛੇ।
ਜਿੱਥੇ ਇੱਕ ਪਾਸੇ ਲੋਕ ਬਾਲਟੀਆਂ ਭਰ ਭਰ ਲਿਆਣ ਡੇ ਆ, ਸਰਪੰਚ ਸਾਹਿਬ ਪੀਣ ਲਈ ਵੀ ਰੱਖਦੇ ਆ। ਸਰਪੰਚ ਸਾਹਿਬ, ਕਿੱਦਾਂ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਕਿੱਦਾਂ? ਬਹੁਤ ਬਹੁਤ ਵਧਾਈਆਂ।
ਤੁਹਾਨੂੰ ਮਹਾਰਾਜ, ਤੁਹਾਨੂੰ ਬਹੁਤ ਬਹੁਤ ਵਧਾਈ।
ਤੇ ਕੀ ਕਹਿਣਾ ਚਾਹੋਗੇ ਲੋਹੜੀ ਦੇ ਮੌਕੇ ਤੇ ਪਿੰਡ ਵਾਲਿਆਂ ਨੂੰ, ਜਿਹੜੇ ਬਾਹਰ ਵਿਦੇਸ਼ 'ਚ ਬੈਠੇ ਐਨ ਆਰ I ਵੀਰ ਭਰਾ ਆਪਣੇ ਭੈਣਾਂ ਦੇਖਦੇ ਆਪਾਂ ਨੂੰ?
ਸਾਰੇ ਨਗਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਵਧਾਈਆਂ। ਇਹ ਤਿਉਹਾਰ ਜਿਹੜੇ ਆਨੇ ਬਹਾਨੇ ਹੁੰਦੇ ਆ ਖੁਸ਼ੀਆਂ ਦੀਆਂ ਸਾਂਝਾਂ ਪਾਉਣ ਦੇ ਲਈ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਆਪਣੇ ਜਿੱਦਾਂ ਰੀਤੀ ਰਿਵਾਜ ਬਜ਼ੁਰਗਾਂ ਤੋਂ ਜਾਂ ਪੰਜਾਬ ਦਾ ਕਲਚਰ ਕਹਿ ਲਓ ਵੀ ਜਿਹਦੇ ਧੀ ਪੁੱਤ, ਅੱਗੇ ਮੁੰਡੇ ਦੀ ਲੋਹੜੀ ਪਾਉਂਦੇ ਸੀ, ਹੁਣ ਅੱਜ ਕੱਲ੍ਹ ਧੀਆਂ ਦੀ ਵੀ ਪੈਂਦੀ ਆ।
ਹਾਂਜੀ
ਜਿਹਦੇ ਵੀ ਘਰ ਕੋਈ ਬੱਚਾ ਪੈਦਾ ਹੁੰਦਾ, ਉਹਦੀ ਲੋਹੜੀ ਪਾਈ ਜਾਂਦੀ ਆ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਰੀਤ ਚੱਲਦੀ ਆ ਰਹੀ ਆ, ਛੋਟੇ ਹੁੰਦੇ ਬਚਪਨ ਤੋਂ ਕਿਤਾਬਾਂ 'ਚ ਪੜ੍ਹਿਆ ਸੀ, ਪੋਹ ਰਿੱਧੀ ਮਾਘ ਖਾਧੀ।
ਹਾਂਜੀ ਹਾਂਜੀ।
ਤੇ ਅੱਜ ਜਿਹੜਾ ਉਹਦਾ ਆਖਰੀ ਦਿਨ ਆ, ਕੱਲ੍ਹ ਨੂੰ ਮਾਘ ਚੜ੍ਹਨੀ ਆ।
ਉਹਦਾ ਆਖਰੀ ਦਿਨ ਆ, ਕੱਲ੍ਹ ਨੂੰ ਮਾਘ ਚੜ੍ਹ ਜਾਣੀ ਆ। ਹਾਂਜੀ,
ਤੇ ਬੀਬੀਆਂ ਪੁਰਾਣੀਆਂ ਬਜ਼ੁਰਗ ਉਹ ਅੱਜ ਦੇ ਦਿਨ ਰਸ ਵਾਲੀ ਖੀਰ ਬਣਾਉਂਦੇ ਸੀ।
ਬਿਲਕੁਲ ਜੀ।
ਇਹਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਮਿੱਠੇ ਦੀ ਕਮੀ ਹੁੰਦੀ ਸੀ ਉਸ ਟਾਈਮ 'ਚ।
ਜੀ ਜੀ।
ਜਿੱਦਾਂ ਮੈਂ ਸੁਣਿਆ ਜਿਹੜੀਆਂ ਚੀਜ਼ਾਂ, ਮੈਂ ਇਹਦੇ ਵਿੱਚ ਮਤਲਬ ਕੋਈ ਮੈਂ ਤੇ ਮੋਹਰ ਨਹੀਂ ਲਾਉਂਦਾ, ਵੀ ਉਦੋਂ ਖੰਡ ਖੁੰਡ ਦੀ ਇਹ ਕਮੀ, ਗੁੜ ਹੀ ਹੁੰਦਾ ਸੀ ਦੇਸੀ, ਹਾਂ ਦੇਸੀ ਖੰਡ ਦੇਸੀ ਗੁੜ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ। ਗੁੜ ਹੀ ਹੁੰਦਾ ਸੀ, ਦੇਸੀ ਸ਼ੱਕਰ ਹੁੰਦੀ ਸੀ। ਹਾਂਜੀ ਹਾਂਜੀ ਹਾਂਜੀ।
ਉਦੋਂ ਰਸ ਦਾ ਹੀ, ਇਹਦਾ ਰੋਹ ਦਾ ਜਿਹੜਾ ਇਸਤੇਮਾਲ ਕੀਤਾ ਜਾਂਦਾ ਸੀ ਖੀਰ ਬਣਾਉਣ ਦੇ ਲਈ।
ਕਿਆ ਬਾਤ ਹੈ।
ਔਰ ਇਹ ਪੁਰਾਣੀ ਰੀਤ ਚੱਲੀ ਆ ਰਹੀ ਆ, ਹੋਰ ਇਹਦੀ ਮਾਘ ਖਾਧੀ।
ਠੀਕ ਹੈ ਜੀ।
ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਇਹ ਰਸ ਦਾ ਲੰਗਰ ਮੇਰੇ ਬਾਪੂ ਦੀ ਇੱਛਾ ਦੇ ਅਨੁਸਾਰ ਹਰ ਸਾਲ ਚੱਲਦਾ ਹੈ ਜੀ। ਸਾਰੇ ਆਲੇ ਦੁਆਲੇ ਮੈਨੂੰ ਲੱਗਦਾ ਵੀਹਾਂ ਪੱਚੀਆਂ ਪਿੰਡਾਂ ਤੋਂ, ਮੈਂ ਤਾਂ ਕਈਆਂ ਨੂੰ ਜਾਣਦਾ ਵੀ ਹੈ ਨਹੀਂ, ਜਿਹੜੀਆਂ ਸੰਗਤਾਂ ਆਉਂਦੀਆਂ ਨਾ।
ਜੀ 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 ਜੀ। ਕਿਆ ਬਾਤ ਹੈ।
ਤੇ ਜਿਹਨੇ ਪੀਣੀ ਸਵੇਰ ਦੀ ਜੀ, ਮੈਂ ਤਾਂ ਹੁਣ ਉੱਠਿਆ, ਮਤਲਬ ਟੱਪ ਨਹੀਂ ਭਰਦਾ।
ਪੂਰੀ ਰੌਣਕ ਲੱਗੀ ਸਵੇਰ ਦੀ ਹੈ। ਸਹੀ ਹੈ, ਤਾਂ ਨਹੀਂ ਭਰਦਾ ਨਾ।
ਹਾਂ ਹਾਂ। ਔਰ ਇਹ 'ਚ ਹੋਰ ਇੱਕ ਬਹੁਤ ਵਧੀਆ ਚੀਜ਼ ਹੋਣ ਲੱਗ ਪਈ, ਕਈ ਗੁਰੂ ਘਰਾਂ ਦੀਆਂ ਕਮੇਟੀਆਂ ਆਉਂਦੀਆਂ ਜਿੱਦਾਂ,
ਅੱਛਾ, ਉਹ ਇੱਥੋਂ ਲਿਆ ਕੇ ਗੁਰੂ ਘਰ ਲਿਆ ਕੇ।
ਉਹ ਗਾਂਹ ਲੰਗਰ ਲਾਉਂਦੇ ਆ ਜਿੱਦਾਂ ਖੀਰ ਦਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਮਤਲਬ ਮੈਨੂੰ ਲੱਗਦਾ ਵੀ ਅੱਠ ਦਸ ਗੁਰੂ ਘਰਾਂ ਦੇ ਵਿੱਚੋਂ ਸ਼ਹਿਰੋਂ ਵੀ ਆਏ ਦੋ ਤਿੰਨ ਬੰਦੇ, ਹਾਂ, ਤੇ ਇੱਥੋਂ ਵੀ ਲਾਗੇ ਲਾਗੇ ਆ,
ਅੱਛਾ ਜੀ। ਅੱਛਾ ਜੀ। ਅੱਜ ਕੱਲ੍ਹ ਘਰਾਂ ਦੇ ਵਿੱਚ ਸ਼ਾਇਦ ਹੁਣ ਰਸ ਵਾਲੇ ਲੰਗਰ ਚੌਲ ਨਹੀਂ ਬਣਦੇ ਆ, ਉਹ ਗੁਰੂ ਘਰ ਤੋਂ ਬਣਨ ਲੱਗ ਪਏ ਨਾ।
ਉਹ ਘਟ ਗਿਆ। ਹਾਂ, ਗੁਰੂ ਘਰਾਂ 'ਚ ਮਤਲਬ ਅੱਠ ਦਸ ਅੱਠ ਦਸ ਗੁਰੂ ਘਰਾਂ ਦੇ ਵਿੱਚ ਜਿਹੜੀ ਉਹ ਕੁਆਂਟਲ ਕੁਆਂਟਲ ਅੱਸੀ ਅੱਸੀ ਕਿੱਲੋ ਰਸ ਉਹ ਲਿਜਾ ਕੇ ਉਹ ਲੰਗਰ ਬਣਾਉਂਦੇ ਆ ਖੀਰ ਦਾ।
ਠੀਕ ਹੈ ਜੀ। ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਆ।
ਇਹ ਵੀ ਚੀਜ਼ ਵਧੀਆ ਹੋਣ ਲੱਗ ਪਈ, ਆਨੇ ਬਹਾਨੇ ਗੁਰੂ ਮਹਾਰਾਜ ਸੇਵਾ ਲੈ ਰਹੇ ਆ।
ਕਿਆ ਬਾਤ ਹੈ
ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਸਾਰਾ ਸਾਲ ਹੀ ਖੁਸ਼ੀਆਂ ਭਰਿਆ ਹੋਵੇ, ਪਰਮਾਤਮਾ ਸਭ ਨੂੰ ਤਰੱਕੀਆਂ ਖੁਸ਼ੀਆਂ ਦੇਵੇ ਔਰ ਇਹਦੀ ਆਪਾਂ ਇਹ ਤਿਉਹਾਰ ਜਿਹੜੇ ਆ ਸਾਂਝਾਂ ਨਾਲ ਮਨਾਉਂਦੇ ਰਹੀਏ।
ਜੀ। ਜੀ। ਤੇ ਕੱਲ੍ਹ ਨੂੰ ਮਾਘੀ ਆ ਜੀ, ਮਾਘੀ ਬਾਰੇ ਵੀ ਜ਼ਰੂਰ ਕੋਈ ਬੋਲੋ
ਹਾਂਜੀ ਹਾਂਜੀ। ਮਾਘੀ ਤੁਹਾਨੂੰ ਸਾਰਾ ਹੀ ਪਤਾ ਆ ਵੀ ਕਿੱਦਾਂ ਖਾਸ ਕਰਕੇ ਆਪਣੇ ਸਿੱਖ ਕੌਮ ਲਈ, ਸਿੱਖ ਇਤਿਹਾਸ ਦੇ ਵਿੱਚ ਜਿਹੜੀ ਆ ਬਹੁਤ ਅਹਿਮੀਅਤ ਰੱਖਦੀ।
ਜੀ। ਬਿਲਕੁਲ।
ਖਿਦਰਾਣੇ ਦੀ ਢਾਬ ਦੇ ਉੱਤੇ ਜਿੱਥੇ ਗੁਰੂ ਸਾਹਿਬ ਨੇ ਚਾਲੀ ਮੁਕਤੇ ਜਿਹੜਾ ਉੱਥੇ ਵਾਕਿਆ ਹੋਇਆ ਨਾ, ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਵੀ ਦਰਸ਼ਨ ਦਿਦਾਰੇ ਕਰਨ ਜਾਵਾਂਗੇ, ਸ਼ਾਇਦ ਰਾਤ ਨੂੰ ਨਿਕਲ ਜਾਈਏ ਜਾਂ ਕੱਲ੍ਹ ਨੂੰ ਸਵੇਰ ਨੂੰ ਜਾਈਏ।
ਹੂੰ ਹੂੰ ਹੂੰ। ਹਾਂਜੀ, ਬਿਲਕੁਲ ਜੀ। ਹਾਂ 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 ਹਾਂ।
ਤੇ ਮਹਾਰਾਜ ਉੱਥੇ ਜਿਹੜੇ ਸਾਡੇ ਚਾਲੀ ਸਿੰਘ ਭਾਈ ਮਹਾਂ ਸਿੰਘ, ਜਿਨ੍ਹਾਂ ਦੇ ਸੈਨਾ ਨਾਇਕ ਕਹਿ ਲਓ, ਮੋਹਰੀ ਕਹਿ ਲਓ, ਉਹ ਸੀਗੇ।
ਹਾਂਜੀ, ਮੁਖੀ ਕਹਿ ਲਓ। ਹਾਂਜੀ ਹਾਂਜੀ
ਤੇ ਜਿਹੜੇ ਗੁਰੂ ਸਾਹਿਬ ਨੂੰ ਜਦੋਂ ਪਰਿਵਾਰ ਵਿਛੋੜਾ ਹੋਇਆ, ਜਦੋਂ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤੇ ਉੱਥੇ ਭੁੱਖ ਨਿਵਾਣੇ ਰਹਿਣ ਦੇ ਕਾਰਨ ਉਹ ਜਿਹੜੇ ਛੱਡ ਕੇ ਚਲੇ ਗਏ ਸੀ, ਪਰ ਉਹਨਾਂ ਨੇ ਭੁੱਲ ਬਖਸ਼ਾਈ ਜੀਂਦੇ ਜੀ ਆਪਣੇ, ਤੇ ਖਦਰਾਣੇ ਦੀ ਢਾਬ ਦੇ ਉੱਤੇ ਜਿਹੜਾ ਬਦਾਵਾ ਉਹ ਜਿਹੜਾ ਲਿਖ ਕੇ ਗੁਰੂ ਸਾਹਿਬ ਨੂੰ ਦੇ ਕੇ ਆਏ ਸੀ, ਉਹ ਗੁਰੂ ਸਾਹਿਬ ਦੇ ਹੱਥੋਂ ਪੜਾਇਆ।
ਜੀ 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 ਹਾਂਜੀ ਹਾਂਜੀ ਉਹ ਪੜਵਾਇਆ। ਬਿਲਕੁਲ ਜੀ,
ਤੇ ਆਪਾਂ ਵੀ ਜੀਂਦੇ ਜੀ ਹੈ ਨਾ ਆਪਣੇ ਬਦਾਵੇ ਜਿਹੜੇ ਪੜਵਾ ਲਈਏ ਮਹਾਰਾਜ ਦੇ ਕੋਲੋਂ।
ਕਿਆ ਬਾਤ,
ਜਿਹੜੇ ਮਾੜੇ ਕਰਮ ਕਰਦੇ ਆ ਨਾ, ਉਹਨਾਂ ਨੂੰ ਛੱਡ ਦਈਏ, ਚੰਗੇ ਕਰਮਾਂ ਵੱਲ ਧਿਆਨ ਦਈਏ।
ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ,
ਮਰੇ ਬੰਦੇ ਨੂੰ ਕੋਈ ਨਹੀਂ ਪੁੱਛਦਾ, ਚੰਗੇ ਕੀਤੇ ਹੋਏ ਕਰਮ ਸਦਾ ਜੀਂਦੇ ਰਹਿੰਦੇ ਆ।
ਕਿਆ ਬਾਤ,
ਜੇ ਚੰਗੇ ਕਰਮ ਕਰਦੋ ਤਾਂ ਲੋਕਾਂ ਦੀਆਂ ਤੁਸੀਂ ਯਾਦਾਂ ਦੇ ਵਿੱਚ ਜੀਂਦੇ ਰਹਿੰਦੇ ਹਮੇਸ਼ਾ ਦੇ ਲਈ, ਲੋਕ ਫਿਰ ਤੁਹਾਨੂੰ ਯਾਦ ਕਰਦੇ।
ਸਹੀ ਗੱਲ ਹੈ। ਮੈਨੂੰ ਲੱਗਦਾ ਜੀ ਇਹ ਰੁੜਕੇ ਤੋਂ ਗੱਡੀ ਆਈ ਬਾਬੇ ਚੰਦੇ ਦੇ, ਦੇਖੋ ਡੇਰੇ ਤੋਂ ਮੈਨੂੰ ਲੱਗਦਾ ਨਾ ਡਰਮ ਲੈ ਕੇ ਆਏ ਆ ਹਨਾ।
ਹਾਂਜੀ, ਹਾਂ, ਇਹ ਵੀ ਲੰਗਰ ਵਾਸਤੇ।
ਇਹ ਵੀ ਮੈਨੂੰ ਲੱਗਦਾ ਹਰ ਸਾਲ ਆਉਂਦੇ ਆ। ਤੇ ਉਹ ਦੇਖੋ ਡਰਮ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਬਾਬਾ ਚੈਂਤਾ ਜੀ ਦੇ ਵੀ ਡੇਰੇ ਤੋਂ ਜਿਹੜੀ ਗੱਡੀ ਆਈ ਆ ਇਸ ਵੇਲੇ, ਉਹ ਦੇਖ ਲਓ ਡਰਮ ਲੈ ਕੇ ਆਏ ਆ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਇਹ ਰੁੜਕੇ ਦੀਆਂ ਸੰਗਤਾਂ ਪਹੁੰਚ ਗਈਆਂ ਹੈ, ਕਿਆ ਬਾਤ ਆ, ਦੇਖ ਲਓ।
ਹਾਂਜੀ ਹਾਂਜੀ, ਇੱਧਰ ਦੀ ਆਓ।
ਇਹ ਜਮਸ਼ੇਰ ਦੇ ਤੋਂ ਹਨਾ ਇੱਥੋਂ ਰਸ ਨਿਕਲ ਕੇ ਰੁੜਕੇ ਤੱਕ ਜਾਣੀ ਆ। ਉਹ ਦੇਖ ਲਓ ਡਰਮ ਖੋਲਣ ਲੱਗੇ ਆ, ਵੱਡੇ ਦੁੱਧ ਵਾਲੇ ਡਰਮ ਆ, ਦੋਨੇ ਭਰ ਕੇ ਜਾਣਗੇ ਤੇ ਉੱਥੇ ਜਾ ਕੇ ਲੰਗਰ ਲਾਉਣਗੇ। ਦੇਖੋ ਪਿੰਡ ਦੇ ਵਿੱਚ ਤੇ ਇਦਾਂ ਦਾ ਮਾਹੌਲ ਆ। ਤੇ ਇੱਧਰ ਭਾਜੀ ਐਤਕੀ ਆਏ ਆ ਬਾਹਰੋਂ। ਕਿੱਦਾਂ ਭਾਜੀ? ਸਤਿ ਸ੍ਰੀ ਅਕਾਲ ਜੀ, happy Lohri ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, happy Lohri, happy Lohri, happy Lohri. ਹੋਰ ਕਿੱਦਾਂ ਜੀ?
ਅੱਛਾ, ਕਿੰਨੇ ਸਾਲ ਬਾਅਦ ਲੋਹੜੀ ਦੇਖਣ ਲੱਗੇ ਐਤਕੀ?
ਮੈਨੂੰ ਤਾਂ ਤਕਰੀਬਨ ਹੋ ਹੀ ਗਏ ਹੋਣੇ ਦਸ ਸਾਲ, ਦਸ ਸਾਲ ਬਾਅਦ ਦੇਖਦੇ ਆ, ਸਾਰੀ ਉਮਰ ਬਾਹਰ ਕੱਢਦੀ ਆ।
ਦਸ ਸਾਲ ਬਾਅਦ ਲੋਹੜੀ ਦੇਖ ਰਹੇ ਆ, ਸਾਰੀ ਉਮਰ ਬਾਹਰ ਕੱਢਤੀ। ਤੇ ਇਦਾਂ ਦੇ ਪਤਾ ਨਹੀਂ ਕਿੰਨੇ ਕ ਭਰਾ ਆ ਜਿਹੜੇ ਦਸ ਸਾਲ, ਪੰਦਰਾਂ ਸਾਲ, ਕਿਸੇ ਨੂੰ ਵੀਹ ਸਾਲ ਹੋ ਗਏ ਆ।
ਹਾਂ
ਤੇ ਐਤਕੀ ਲੋਹੜੀ ਆ ਦੇਖ ਲਓ ਬਈ, ਰੌਣਕਾਂ ਲੱਗੀਆਂ ਪੂਰੀਆਂ ਆ।
ਹਾਂ, ਰਸ ਦਾ ਲੰਗਰ ਲੱਗਾ ਆ ਹੈ, ਬਹੁਤ ਵਧੀਆ।
ਏਦਾਂ ਕਿੱਦਾਂ ਲੱਗਦਾ ਭਾਈ ਰੌਣਕ ਲੱਗੀ?
ਇੱਥੇ ਤਾਂ ਰੌਣਕ ਮੇਲਾ ਐਨ ਲੱਗਾ ਆ ਹੈ, ਸਰਪੰਚ ਸਾਹਿਬ ਦੇ ਖੂਹ ਤੇ ਲੱਗਾ ਮੇਲਾ, ਹਰ ਸਾਲ ਲੱਗਦਾ ਇਦਾਂ ਹੀ ਹਨਾ, ਇਦਾਂ ਇਦਾਂ ਲੱਗਦਾ।
ਦੇਖੋ ਸਾਰੇ ਮਿਲ ਗਏ ਹੈ, ਮੇਲਾ ਲੱਗਾ ਪੂਰਾ। ਕਿਆ ਬਾਤ ਹੈ, ਏਦਾਂ ਏਦਾਂ ਲੱਗਦਾ ਜੀ, ਏਦਾਂ ਲੱਗਦਾ।
ਹੋਰ ਕੀ, ਠੰਡ ਹੋਈ ਆ ਬਹੁਤ ਹੈ, ਸ਼ਿਮਲਾ ਬਣਿਆ ਆ,
ਠੰਡ ਬਹੁਤ ਹੋਈ ਆ। ਕਿੱਦਾਂ ਲੱਗ ਰਿਹਾ ਹੁਣ ਦਸ ਸਾਲ ਬਾਅਦ ਲੋਹੜੀ ਦੇਖ ਰਹੇ ਆ?
ਸ਼ਿਮਲਾ ਸ਼ਿਮਲਾ ਬਹੁਤ ਵਧੀਆ ਲੱਗਾ, ਇਹ ਤਾਂ ਆਨੰਦ ਆਨੰਦ ਆਇਆ ਹੋਇਆ ਹੈ ਨਾ।
ਹੈਂ, ਅੱਗੇ ਵਾਲੀ ਲੋਹੜੀ ਤੇ ਹੁਣ ਲੋਹੜੀ ਵਾਲੀ ਲੋਹੜੀ 'ਚ ਫਰਕ ਹੈਗਾ?
ਹੂੰ, ਬਹੁਤ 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 ਫਰਕ ਹੈ, ਬਹੁਤ ਫਰਕ ਹੈ।
ਫਰਕ ਬਹੁਤ। ਤੁਹਾਡੇ ਵੱਲ ਟਾਈਮ ਵਧੀਆ ਸੀ ਨਾ, ਹੁਣ ਤਾਂ ਨਿਆਣੇ ਕੋਈ ਕੋਈ ਨਿਕਲਦਾ, ਫੋਨ ਨਹੀਂ ਛੱਡਦੇ।
ਹੂੰ, ਉਹ ਟਾਈਮ ਵਧੀਆ ਸੀ। ਹੁਣ ਤਾਂ ਕੋਈ ਕੋਈ ਨਹੀਂ ਤਾਂ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬਾਹਰ ਫਿਰਦੇ ਰਹਿਣਾ ਹਨਾ, ਗਰੁੱਪ ਬਣਾ ਕੇ ਨਿਕਲ ਜਾਣਾ ਲੋਹੜੀ ਮੰਗਣ।
ਹਾਂ, ਕਿਆ ਬਾਤ ਹੈ, ਨਹੀਂ ਸਹੀ ਗੱਲ ਆ। ਤੇ ਆਹ ਵਾ ਜੀ ਕਹਾਣੀ, ਦੇਖ ਲਓ ਇੱਧਰ ਰੌਣਕਾਂ ਪੂਰੀਆਂ ਲੱਗੀਆਂ ਆ।
ਹੋਰ ਦੇਖ ਲਓ, ਰੌਣਕਾਂ ਲੱਗੀਆਂ ਐਨ।
ਹਾਂ ਬਿਲਕੁਲ ਰੌਣਕਾਂ ਲੱਗੀਆਂ।
ਹਾਂ ਹਾਂ, ਤੇ ਭਰ ਗਏ, ਭਰ ਗਏ ਰਾਦੇ ਦੋਨੇ ਦੋਨੇ ਭਰ।
ਡੋਲੂ ਭਰ ਗਏ ਆਪਣੇ, ਭਰ ਗਈਆਂ ਡੋਲਣੀਆਂ। ਕਿਆ ਵਾ, ਉਹ ਦੇਖ ਲਓ ਡੋਲਣੀਆਂ ਭਰ ਗਈਆਂ ਜੀ। ਇੱਧਰ ਦੇਖ ਲਓ ਲੈਣ ਲੰਮੀਆਂ ਲੰਮੀਆਂ ਲੱਗੀਆਂ ਆ, ਇੱਧਰ ਲਾਈ ਜਾਂਦੇ ਆ। ਤੇ ਉਧਰ ਦੇਖ ਲਓ ਜਿਹੜਾ ਟੱਪ ਆ, ਟੱਪ ਦਿਖਾ ਦਿੰਦੇ, ਟੱਪ ਭਰਦਾ ਨਹੀਂ ਪੂਰਾ। ਟੱਪ ਭਰਨ ਤੋਂ ਪਹਿਲਾਂ ਹੀ ਜਿਹੜਾ ਨਾ, ਆਹ ਦੇਖੋ ਉਧਰ ਗੰਨੇ ਲੱਗੀ ਜਾਂਦੇ ਆ, ਇੱਧਰ ਰਸ ਨਿਕਲੀ ਜਾਂਦੀ ਆ। ਜਿਹੜਾ ਡਰਮ ਜਿਹੜਾ ਟੱਪ ਲੱਗਾ ਭਰਦਾ ਨਹੀਂ ਇਹ, ਤਾਂ ਨਾਲੋਂ ਨਾਲ ਕੰਮ ਪੂਰਾ ਹੁੰਦਾ ਤੇ ਹੁਣ ਡੋਲੂ ਇੱਕ ਇੱਕ ਭਰਦਾ ਆ।
ਹੋਰ ਜੀ ਸਾਹਿਬ ਕਿੱਦਾਂ, ਕੀ ਹਾਲ ਆ? ਹਾਂਜੀ ਸੈਣੀ ਸਾਹਿਬ, ਹੈਪੀ ਲੋਹੜੀ ਮਹਾਰਾਜ। ਉਹ ਡੋਲੂ ਵਾਲੀ ਲਾਈਨ ਦੇਖੋ ਕਿੰਨੀ ਲੰਬੀ ਆ, ਉਹ ਦੇਖ ਲਓ। ਜਿੱਦਾਂ ਜਿੱਦਾਂ ਆਈ ਜਾਂਦੇ ਆ, ਲਾਈਨ ਪਿੱਛੇ ਲੱਗੀ ਜਾਂਦੀ ਆ। ਆਹ ਦੇਖ ਲਓ, ਪੂਰੀ ਰੌਣਕ ਲੱਗੀ ਆ, ਨਜ਼ਾਰੇ ਵੱਜੇ ਪਏ ਆ ਜੀ। ਇੱਧਰ ਦੂਜੇ ਪਾਸੇ ਧੂਣੀ ਵੀ ਲਾਈ ਆ, ਜਿਹੜੇ ਸਾਡੇ ਵੀਰ ਭਰਾ ਠੰਡ ਜਾ ਰਹੇ ਮੋਟਰਸਾਈਕਲਾਂ ਤੇ, ਉਹ ਪਹਿਲਾਂ ਆ ਕੇ ਅੱਗ ਸੇਕਣ। ਕਿਉਂ ਜੀ? ਇੱਧਰ ਸਿੰਘ ਸਾਹਿਬ ਲੱਗੇ, ਧੂਣੀ ਦੀ ਸੇਵਾ ਇਹਨਾਂ ਦੀ ਆ, ਤੇ ਆ ਕੇ ਪਹਿਲਾਂ ਅੱਗ ਸੇਕਣ, ਫਿਰ ਰਸ ਪੀਣ ਤੇ ਫਿਰ ਰਸ ਲੈ ਕੇ ਜਾਣ। ਇੱਦਾਂ ਆ ਜੀ। ਹਾਂ, ਦੇਖੋ ਠੰਡ 'ਚ ਆਉਂਦੇ ਆ, ਠੰਡ ਬਹੁਤ ਆ, ਕੋਹਰਾ ਬਹੁਤ ਪਿਆ ਆ, ਤੇ ਨਾਲ ਨਾਲ ਧੂਣੀ ਚੱਲੀ ਜਾਂਦੀ ਆ ਇੱਧਰ ਪੂਰੀ ਲੋਹੜੀ, ਤੇ ਉਧਰ ਰਸ ਨਿਕਲੀ ਜਾਂਦੀ ਆ, ਉਧਰ ਰਸ ਉਧਰ ਅੱਡੇ ਤੇ ਪੀ ਜਾਂਦੇ ਆ, ਇੱਧਰ ਡੋਲੂ ਭਰੀ ਜਾਂਦੇ ਆ। ਏਦਾਂ ਦੀਆਂ ਗੱਲਾਂ ਬਾਤਾਂ ਜੀ, ਪੂਰੀਆਂ ਰੌਣਕਾਂ ਜਿਹੜੀਆਂ ਪੰਜਾਬ ਦੀਆਂ ਪੰਜਾਬ 'ਚ ਹੀ ਆ ਜੀ। ਤੇ ਉਹਦੇ ਟਰਾਲੀ ਦੇਖ ਲਓ ਭਰੀ ਆ ਹਲੇ, ਆ ਸਵੇਰ ਦੇ ਲੱਗੇ ਹੋ ਤੇ ਆਹ ਦੇਖੋ ਜੀ ਟਰਾਲੀ ਵੀ ਭਰੀ ਪਈ ਆ। ਇਹ ਸ਼ਾਮ ਦਾ ਕੰਮ ਐ ਹੀ ਚੱਲਣਾ ਆ। ਆ ਜਿੱਦਾਂ ਕਿਸੇ ਨਹੀਂ ਪਤਾ, ਜਦੋਂ ਪਤਾ ਲੱਗਦਾ ਨਾ, ਡੋਲੂ ਚੱਕ ਕੇ ਨਾਲ ਹੀ ਆ ਜਾਂਦਾ ਵੀ ਲੰਗਰ ਲੱਗਾ ਰਸ ਉਹਨੂੰ ਵੀ ਆ ਕੇ ਸਾਡਾ ਵਾ। ਕਿੱਦਾਂ? ਹਾਂਜੀ ਮਹਾਰਾਜ, ਕਿੱਦਾਂ?
ਵਧੀਆ ਵਧੀਆ।
ਆ ਪਤਾ ਸੀ? ਕਿੱਥੋਂ ਪਤਾ ਲੱਗਾ?
ਹਾਂ ਹਾਂ, ਪਤਾ ਆਪਣੇ ਪਿੰਡੋਂ।
ਉਹ ਲੱਗ ਗਿਆ ਪਤਾ, ਲੰਗਰ ਤੇ ਚੱਲਦਾ ਆ। ਇਹ ਸਭ ਰਸ ਲੈਣ ਆ ਰਹੇ ਆ ਭਰਾ, ਦੇਖ ਲਓ, ਕਿਆ ਬਾਤ ਆ। ਤੇ ਆਹ ਦੇਖ ਲਓ ਪੀਐਸਪੀਸੀਐਲ ਵੀ ਆ ਗਈ ਔਨ ਡਿਊਟੀ, ਉਹ ਵੀ ਰਸ ਲੈਣ ਪਹੁੰਚੇ ਆ। ਲੈਣ ਵੱਜੀ ਆਉਂਦੀ ਆ ਜੀ ਗੱਡੀਆਂ ਦੀ, ਉਹ ਦੇਖ ਲਓ ਮੋਟਰਸਾਈਕਲ ਸਕੂਟਰਾਂ ਦੀ ਐਨ। ਇੱਧਰ ਬੀਬੀਆਂ ਵੀ ਪਹੁੰਚ ਗਈਆਂ ਰਸ ਲੈਣ। ਆਹ ਦੇਖ ਲਓ ਲੈਣ ਲੱਗ ਗਈ ਬੀਬੀਆਂ ਵੀ ਮਗਰ। ਲੈਣ ਛੋਟੀ ਨਹੀਂ ਹੁੰਦੀ, ਪਿੱਛੇ ਨੂੰ ਵੱਧ ਜਾਂਦੀ ਆ। ਇੱਧਰ ਰਾਣਾ ਭਾਜੀ ਸੇਵਾ ਤੇ ਲੱਗ ਗਏ ਹੁਣ, ਆਉਂਦੇ ਜਾਂਦੇ ਜਿਹੜੀ ਸੰਗਤ ਹੈ ਉਹਨਾਂ ਨੂੰ ਪਿਲਾਉਣ ਲੱਗੇ ਰਸ, ਹੈ ਨਾ ਰਾਣਾ ਭਾਜੀ? ਹੁਣ ਤੁਸੀਂ ਵੀ ਸੇਵਾ ਹਟ ਲਓ, ਭਰ ਲਿਓ ਬਾਲਟੀ ਹੈ ਦੋ ਦੋ। ਮਿੱਠੀ ਰਸ ਕਾਕੇ ਹੈ? ਪੱਕੀ ਗੱਲ ਮਿੱਠੀ ਆ? ਅੱਛਾ ਫੇਰ ਠੀਕ ਆ। ਗਰਮ ਤਾਂ ਨਹੀਂ ਗੀ, ਠੰਡੀ ਆ ਨਾ? ਬਰਫ਼ ਲੈ ਕੇ ਪਾਈਏ? ਦੇਖ ਲਓ ਇੱਧਰ ਉਹ ਕਹਿੰਦੇ ਹਾਂਜੀ ਬਰਫ਼ ਚਾਹੀਦੀ ਆ। ਅੱਛਾ ਬਰਫ਼ ਚਾਹੀਦੀ ਆ ਨਾਲ ਨਾ। ਯਾਰ ਪਿੰਡ ਵਾਲਿਆਂ ਦਾ ਆਉਣਾ ਆਉਣਾ ਸਾਡੇ ਚੇਅਰਮੈਨ ਸਾਹਿਬ ਵੀ, ਸਾਡੇ ਮੰਗਲ ਭਾਜੀ ਪਹੁੰਚੇ ਆ ਰਸ ਲੋਹੜੀ ਪਿੰਡ 'ਚ ਮਨਾਉਣ ਅੱਜ। ਹਾਂਜੀ ਮੰਗਲ ਭਾਜੀ, ਕੀ ਹਾਲ ਚਾਲ ਆ? ਹੈਪੀ ਲੋਹੜੀ, ਹੈਪੀ ਲੋਹੜੀ ਮਹਾਰਾਜ। ਤੁਸੀਂ ਸ਼ਹਿਰ ਛੱਡ ਕੇ ਸਾਰਾ ਪਿੰਡ 'ਚ ਪਹੁੰਚੇ ਹੈ ਰੌਣਕ ਲਾਉਣ, ਹਨਾ ਪੂਰੀ। ਕਿਆ ਬਾਤ ਆ, ਦੇਖ ਲਓ ਜੀ।
ਹੋਰ ਸਰ ਕੀ ਹਾਲ ਚਾਲ ਆ? ਪੀਓ ਰਸ ਜੀ। ਆ ਮੰਗਲ ਭਾਜੀ ਅੱਜ ਫੇਰ ਗੰਨੇ ਦਾ ਰਸ ਇੱਥੇ ਪੀਣ ਆਏ ਆ। ਹੈ ਭਾਜੀ?
ਹੋਰ ਹੋਰ
ਅੱਛਾ, ਤੁਸੀਂ ਪਿੰਡ ਚੋਂ ਹੀ ਗਏ ਆ, ਸ਼ਹਿਰ 'ਚ ਨਜ਼ਾਰਾ ਕਿ ਪਿੰਡਾਂ 'ਚ ਨਜ਼ਾਰਾ ਦੱਸਿਓ।
ਨਹੀਂ, ਸਾਰੇ ਪਾਸੇ ਨਜ਼ਾਰਾ ਆ।
ਨਹੀਂ, ਕਾਹ 'ਚ ਜ਼ਿਆਦਾ ਨਜ਼ਾਰਾ ਯਾਰ?
ਨਹੀਂ,
ਐ ਨਹੀਂ, ਐ ਨਹੀਂ, ਤੁਸੀਂ ਪਿੰਡ ਤੋਂ ਸ਼ਹਿਰ 'ਚ ਗਏ ਆ, ਨਜ਼ਾਰਾ ਮਜ਼ਾ ਕਿੱਥੇ ਆ?
ਮੈਂ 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 ਕਹਿੰਦਾ ਪਿੰਡ ਵਿੱਚ ਵੀ ਨਜ਼ਾਰਾ ਤਾਂ ਸ਼ਹਿਰ ਵਿੱਚ ਵੀ ਨਜ਼ਾਰਾ, ਦੋਹਾਂ ਥਾਂ ਤੇ।
ਨਹੀਂ, ਜ਼ਿਆਦਾ ਕਿੱਥੇ ਯਾਰ, ਇੱਕ ਅਲੱਗ। ਨਹੀਂ ਨਹੀਂ ਨਹੀਂ, ਇੱਕ ਫੀਲਿੰਗ ਹੁੰਦੀ ਆ।
ਦੋਹਾਂ ਦੇਖੋ, ਅਸੀਂ ਪੇਂਡੂ ਚੋਂ ਗਏ ਆ, ਪੇਂਡੂ ਹਲਕੇ ਚੋਂ, ਤਾਂ ਪਿੰਡਾਂ 'ਚ ਜ਼ਿਆਦਾ ਨਜ਼ਾਰਾ ਆ।
ਨਜ਼ਾਰਾ ਨਜ਼ਾਰਾ ਆ। ਹਾਂ, ਆਹ ਮੌਜ ਸ਼ਹਿਰ ਥੋੜ੍ਹਾ ਮਿਲਦੀ ਯਾਰ, ਆ ਜਿਹੜਾ ਵਿਹਲਾਪਨ ਹੈ, ਨਜ਼ਾਰੇ ਪੂਰੇ ਹੈ, ਰੌਣਕਾਂ ਦੇਖੋ ਕਿੱਦਾਂ ਲੱਗੀਆਂ ਖੂਹ ਤੇ। ਇੱਧਰ ਲੈ ਆਹ ਸਾਡਾ ਦਰਸ਼ਨ ਇਹਨਾਂ ਦੇ ਭਰਾ ਵੀ ਐਤਕੀ ਲੋਹੜੀ ਕਹਿੰਦਾ ਇੱਥੇ ਮਨਾਉਣੀ ਖੂਹ ਤੇ। ਇਹ ਵੀ ਸਵੇਰ ਦਾ ਲੱਗਾ ਲਾ ਵੀ ਗੰਨੇ ਲੱਗੇ ਪਤਾ ਹੈ ਆਇਆ ਆ। ਆਹੋ ਯਾਰ, ਲਾ ਦੋ ਗੰਨੇ ਦਾ ਲੱਗੇ ਪਤਾ ਦਾ। ਆਹੋ ਸ਼ਾਬਾਸ਼। ਆਹ ਦੇਖ ਲਓ ਇਹਨਾਂ ਦੇ ਭਰਾ ਵੀ ਆ ਕੇ ਨਾ, ਆਹ ਦੇਖ ਲਓ ਗੰਨੇ ਲਾਉਣ ਦਾ ਸਾਡੇ ਭਰਾ ਆ ਕੇ। ਦਰਸ਼ਨ ਇੱਧਰ ਦੇਖ, ਇਹ ਦਰਸ਼ਨ ਕਹਿੰਦਾ ਸੇਵਾ ਕਰਨੀ ਆ ਐਤਕੀ ਲੋਹੜੀ, ਕਹਿੰਦਾ ਇੱਥੇ ਮਨਾਉਣੀ ਆ ਆਪਾਂ। ਕਿਉਂ ਦਰਸ਼ਨ? ਇੱਧਰ ਮੂੰਹ ਕਰ ਵਾਲਾ ਆ। ਹਾਂ ਏਦਾਂ ਦਰਸ਼ਨ, ਆਹ ਨਜ਼ਾਰੇ ਥੋੜ੍ਹਾ ਮਿਲਦੇ ਬਾਹਰ, ਪੈਸਾ ਤਾਂ ਹੈਗਾ ਨਾ, ਨਜ਼ਾਰੇ ਹੈ ਨਹੀਂ।
ਮੈਂ ਆ ਜਾਣਾ ਵਾ। ਹਾਂ ਬਾਈ, ਪਿੰਡ ਵਾਲੇ ਕਹਿੰਦੇ ਜ਼ਮੀਨ ਵੇਚ ਦੇਣੀ ਇਹਨਾਂ ਨੇ, ਮੈਂ ਕਿਹਾ ਮੈਂ ਖਰੀਦਣੀ ਆ ਹੁਣ।
ਹਾਂ ਅੱਛਾ, ਨਹੀਂ ਇੱਥੇ ਆ ਕੰਮ ਕਰ, ਬਹੁਤ ਕੰਮ ਹੈ ਨਾਲ ਨਜ਼ਾਰੇ।
ਆ ਜਾਣਾ, ਆ ਜਾਣਾ।
ਬਸ ਠੀਕ ਹੈ। ਲਓ ਵੀ ਦਰਸ਼ਨ ਆਪਣਾ ਤਿਆਰ ਹੋ ਗਿਆ ਆ, ਕਹਿੰਦਾ ਪੱਕਾ ਹੀ ਇੱਥੇ ਆਉਣਾ ਹੁਣ ਆਪਾਂ, ਖੇਤੀ ਕਰਿਆ ਕਰਨੀ ਮੁੰਡੇ ਨੇ ਆਪ ਕਿਹਾ ਬਈ। ਹਾਂ, ਫੋਰ ਬਾਈ ਫੋਰ ਟਰੈਕਟਰ ਰੱਖ ਕੇ। ਸਹੀ ਆ, ਸਹੀ ਆ। ਅੱਜ ਤੁਹਾਨੂੰ ਸਾਰਾ ਪਿੰਡ ਜਿਹੜਾ ਨਾ ਇੱਥੇ ਖੂਹ ਤੇ ਹੀ ਮਿਲਣਾ ਆ। ਇੱਧਰ ਸਾਡਾ ਸੋਨੂ ਵੀ ਪਹੁੰਚ ਗਿਆ। ਡੋਲੂ ਸਾਰਾ ਉਹ ਡੋਲੂ ਛੋਟੇ ਆ,
ਪਿੰਡ ਦੀ ਸੇਵਾ ਭਾਈ, ਇਹ ਸਾਡੇ ਘਰ ਦਾ ਹੀ ਸਰਨਾ ਮਾੜਾ ਜਿਹਾ ਇਹਨਾਂ ਤਾਂ।
ਉਹ ਤੁਹਾਡੀ ਆ ਵੇਖ ਲਓ। ਇੱਧਰ ਆ ਚੰਦਨ ਸਾਡਾ, ਹਾਂਜੀ ਕਿੱਦਾਂ ਜੀ, ਹੈਪੀ ਲੋਹੜੀ। ਇੱਧਰ ਸੋਨਾ ਗੋਲਡ ਮਹਿੰਗਾ ਬਹੁਤ ਹੋ ਗਿਆ ਆ। ਇੱਧਰ ਸਾਡੇ ਇੰਦਰਜੀਤ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਦੱਸਿਆ ਅੱਜ ਪਿੰਡ ਦੀਆਂ ਮਹਾਨ ਮਹਾਨ ਸ਼ਖਸੀਅਤਾਂ ਤੁਹਾਨੂੰ ਇੱਥੇ ਸਰਪੰਚ ਸਾਹਿਬ ਦੇ ਖੂਹ ਤੇ ਮਿਲਣੀਆਂ ਆ। ਹੋਰ ਭਾਜੀ ਕਿੱਦਾਂ, ਕੀ ਕਹਿਣਾ ਚਾਹੋਗੇ ਲੋਹੜੀ ਤੇ?
ਬਹੁਤ ਦੇਖੋ,
ਲੋਹੜੀ।
ਜਿਹੜਾ ਲੋਹੜੀ ਤੇ ਮਾਘੀ ਚਾਲੀ ਮੁਕਤਿਆਂ ਦਾ ਉਹ ਜਿੱਥੇ ਪਵਿੱਤਰ ਸਥਾਨ, ਜਿੱਥੇ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਨੇ ਟੁੱਟੀ ਗੰਢੀ, ਤੇ ਸਨਾਤਨੀ ਮੱਤ ਵਿੱਚ ਇਹਦਾ ਆਪਣਾ ਜਿਹੜਾ ਸੰਬੰਧ ਆ ਦੁੱਲੇ ਭੱਟੀ ਦੇ ਨਾਲ, ਔਰ ਸਿੱਖ ਮੱਤ ਵਿੱਚ ਮਾਘੀ ਦੇ ਤਿਉਹਾਰ ਕਰਕੇ ਜਿੱਥੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਦੂਜੇ ਦੇ ਤਿਉਹਾਰਾਂ ਵਿੱਚ ਲੋਕ ਸ਼ਾਮਲ ਹੁੰਦੇ ਆ, ਉੱਥੇ ਭਾਈਚਾਰਕ ਸਾਂਝ ਦਾ ਇਹ ਪ੍ਰਤੀਕ ਤਿਉਹਾਰ ਆ ਜਿਹੜਾ ਪਿਆਰ ਭਾਵਨਾ ਨਾਲ ਮਨਾਇਆ ਜਾਂਦਾ।
ਹਾਂਜੀ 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 ਬਿਲਕੁਲ ਜੀ,
ਜਿਹੜਾ ਆਪਣੀ ਧਾਰਮਿਕਤਾ ਤੇ ਅਧਿਆਤਮਿਕਤਾ ਦਾ ਉਹ ਪੱਖ ਵੱਖਰਾ ਆ ਲੇਕਿਨ ਭਾਈਚਾਰੇ ਦਾ ਜਿਹੜਾ ਸਾਂਝ ਆ ਉਹ ਵੱਖਰੀ ਆ।
ਜੀ ਬਿਲਕੁਲ, ਉਹ ਵੱਖਰੀ, ਬਿਲਕੁਲ ਬਿਲਕੁਲ।
ਉਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਡੇ ਪਿੰਡ ਦੇ ਸਰਪੰਚ ਸਾਹਿਬ, ਸਾਡਾ ਛੋਟਾ ਭਰਾ ਗੁਰਿੰਦਰ ਸਿੰਘ, ਇਹਨਾਂ ਦੇ ਪਿਤਾ ਜੀ ਸਰਦਾਰ ਤਾਰਾ ਸਿੰਘ ਜੀ, ਜਗਤਾਰ ਸਿੰਘ ਜੀ ਸ਼ੇਰਗਿੱਲ ਜੈਲਦਾਰ ਸਾਹਿਬ, ਹਰ ਸਾਲ ਇੱਥੇ ਰਸ ਦਾ ਲੰਗਰ ਲੱਗਦਾ ਆ ਤੇ ਬਿਨਾਂ ਕਿਸੇ ਭੇਦਭਾਵ ਦੇ ਕੋਈ ਦੂਜੇ ਪਿੰਡ ਤੋਂ ਵੀ ਆਵੇ, ਤੀਜੇ ਪਿੰਡ ਤੋਂ ਵੀ ਆਵੇ, ਇੱਥੇ ਇੱਕ ਟਰਾਲੀ ਤੋਂ ਵੱਧ ਜਿਹੜੀ ਗੰਨਿਆਂ ਦੀ ਆ ਹਰ ਸਾਲ ਲੱਗਦੀ ਆ।
ਹਾਂਜੀ ਹਾਂਜੀ, ਕਿਆ ਬਾਤ ਹੈ,
ਤੇ ਲੋਕ ਘਰਾਂ ਤੋਂ ਡੋਲੀਆਂ ਵਿੱਚ, ਮੈਂ ਵੀ ਡੋਲੀ ਲੈ ਕੇ ਆਇਆ ਤੇ ਮੈਂ ਚਾਰ ਪੰਜ ਸਾਲ ਸੋਚਦਾ ਹੋ ਗਿਆ ਸੋਚਦੇ ਨੂੰ ਵੀ ਮੈਂ ਕਮਾਦ ਬੀਜਣਾ ਬੀਜਣਾ ਆ, ਪਰ ਹਜੇ ਮਹੂਰਤ ਨਿਕਲਿਆ ਨਹੀਂ।
ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਇਹ ਕਹਿਣਾ ਕਹਿਣਾ ਬਹੁਤ ਸੌਖਾ ਆ ਤੇ ਕਰਨਾ ਬਹੁਤ ਔਖਾ ਆ।
ਸਹੀ ਆ, ਸਹੀ ਗੱਲ ਆ ਜੀ, ਬਹੁਤ ਔਖਾ ਜੀ, ਬਿਲਕੁਲ।
ਤੇ ਸਾਡੇ ਕੋਲ ਬਹੁਤ ਵੀਆਈਪੀ ਸੱਜਣ ਇੱਥੇ ਪਹੁੰਚੇ ਹੋਏ ਆ।
ਚੇਅਰਮੈਨ ਸਾਹਿਬ ਪਹੁੰਚਿਆ ਮੰਗਲ ਭਾਜੀ ਆਪਣੇ
ਹਾਂਜੀ ਹਾਂਜੀ ਹਾਂਜੀ। ਤੇ ਕਿਉਂਕਿ ਸਾਡਾ ਸਰਪੰਚ ਉਹ ਆਮ ਆਦਮੀ ਪਾਰਟੀ ਦਾ ਲੀਡਰ ਆ ਤੇ ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਆਏ ਹੋਏ ਆ। ਤੇ ਹਾਂਜੀ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਬੀਐਸਪੀ ਦਾ, ਕੋਈ ਬੀਜੇਪੀ ਦਾ, ਕਿਉਂਕਿ ਰਾਜੂ ਬੀਜੇਪੀ ਆਇਆ ਨਹੀਂ ਜੋ ਵੀ ਰਸ ਲੈਣ ਆਉਂਦਾ ਹੁੰਦਾ।
ਆਏ ਹੋਏ, ਬਿਲਕੁਲ ਜੀ, ਕੋਈ ਸ਼ੱਕ ਨਹੀਂ, ਬਿਲਕੁਲ ਜੀ। ਉਹ ਵੀ ਆ ਜਾਣਾ, ਆ ਜਾਣਾ ਜੀ, ਫੋਨ ਕੀਤਾ ਉਹਨੂੰ।
ਹਾਂਜੀ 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 ਨਾ, ਭਾਰਤੀ ਜਨਤਾ ਪਾਰਟੀ ਦਾ ਸਾਡੇ ਪਿੰਡ ਦਾ ਰਾਜੂ ਬਾਹਮਣ ਹਨਾ। ਤੇ ਇਸ ਤਰ੍ਹਾਂ ਕਿਉਂਕਿ ਮੈਂ ਅਕਾਲੀ ਦਾ ਪੁੱਤ ਆ, ਮੇਰੇ ਪਿਤਾ ਅਕਾਲੀ ਸੀਗੇ, ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਚੈਨ ਸਿੰਘ, ਠੀਕ ਹੈ। ਤੇ ਇਸ ਕਰਕੇ ਪਾਰਟੀ ਇੱਥੇ ਪਾਰਟੀ ਲੈਵਲ ਨਹੀਂਗਾ, ਇੱਥੇ ਭਾਈਚਾਰਾ ਆ।
ਬਿਲਕੁਲ ਬਿਲਕੁਲ ਜੀ, ਇਹ ਭਾਈਚਾਰਾ ਆ, ਬਿਲਕੁਲ ਜੀ, ਕਿਆ ਬਾਤ ਆ।
ਹਾਂ, ਇੱਥੇ ਇਹ ਭਾਈਚਾਰੇ ਨਾਲ ਰੌਣਕਾਂ ਲੱਗੀਆਂ ਪਈਆਂ ਆ। ਸਾਡੇ ਸੋਨੂ ਸੁਨਿਆਰਾ ਜੀ, ਸੋਨੂ ਵਰਮਾ ਜੀ, ਹਾਂਜੀ,
ਆ ਇਧਰ ਸੋਨੂ ਜੀ, ਹਾਂਜੀ ਸੋਨੂ ਜੀ ਕਿੱਦਾਂ?
ਕਿੱਦਾਂ ਭਾਜੀ?
ਇਹਨਾਂ ਨਾਲ ਇਹਨਾਂ ਨਾਲ ਕਰੋ ਹੁਣ ਦੀ ਗੱਲ।
ਹਾਂਜੀ, ਗੱਲਬਾਤ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਮੈਂ ਕਿਹਾ ਜੀ ਆਪਾਂ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਬਹੁਤ ਬਹੁਤ ਵਧਾਈਆਂ, ਵਧਾਈਆਂ।
ਸਤਿ ਸ੍ਰੀ ਅਕਾਲ। ਭਾਜੀ ਹੋਣੀ ਸਾਡੇ ਪੰਮੇ ਭਾਜੀ ਹੋਣੀ ਆਪਣੇ ਆਏ ਆ ਜੀ, ਤੇ ਸਾਰਾ ਤੁਹਾਨੂੰ ਇੱਥੇ ਆ ਦੱਸਣਗੇ ਜੀ ਵੇਰਵਾ ਕਿੱਦਾਂ ਸਾਰੇ ਆਏ ਆ।
ਅਸੀਂ ਸਵੇਰ ਦਿਖਾ ਰਹੇ ਬਾਬਾ ਤੇਰੇ ਕੋਲ ਇੱਥੇ ਆਇਆ ਮੈਂ ਸਿੱਧਾ ਹੀ।
ਬਹੁਤ ਵਧੀਆ, ਤੁਹਾਡੇ ਕਰਕੇ ਜੀ ਸਾਰੇ ਦੇਸ਼ ਵਿਦੇਸ਼ਾਂ 'ਚ ਲੋਕਾਂ ਤੋਂ ਇਹ ਵੀਡੀਓ ਜਾਂਦੀ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਪੰਮੇ ਭਾਜੀ ਦਾ, ਮੌਂਟੀ ਭਾਜੀ ਹੋਣਾ ਦਾ ਤੇ ਆ ਗਿੰਦੇ ਭਾਜੀ ਹੋਣਾ ਜਿਨ੍ਹਾਂ ਨੇ ਪੈਗੀ, ਹਾਂਜੀ ਪੈਗੀ ਦੱਦਰ ਜੀ ਵੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਜੀ ਇਹਨਾਂ ਨੇ।
ਬਿਲਕੁਲ ਬਿਲਕੁਲ ਮੇਰਾ ਭਰਾ। ਪੈਗੀ, ਸਾਡਾ ਪੈਗੀ ਵੀ ਆ ਜੀ, ਹਾਸਿਆਂ ਦੀ ਪਟਾਰੀ। ਸਾਡਾ ਨਵਾਂ ਬਲੌਗਰ ਕਾਲੂ ਭਾ, ਕਾਲੂ ਵੀ ਬਿਓਮ ਬਿਓਮ ਯਾਨੀ ਆਪਾਂ ਬੂਟਾ ਲਾਇਆ ਪਿੰਡ 'ਚ, ਅੱਜ ਸ਼ਾਖਾਵਾਂ ਬਹੁਤ ਬਣ ਗਈਆਂ।
ਕਾਲੂ ਮਾਨ ਹਾਂ ਬੀ ਐਮ ਬੀ ਐਮ। ਹਾਂ, ਨਹੀਂ ਨਹੀਂ ਭਾਜੀ, ਬਹੁਤ ਵਧੀਆ ਵਾ, ਤੁਹਾਡੇ ਜਰੀਏ ਸਾਰਾ ਕੁਝ ਦਿਸ ਪੈਂਦਾ ਪਿੰਡ 'ਚ ਹਰ ਕੋਈ ਚੰਗਾ ਮਾੜਾ ਕੰਮ।
ਤੇ ਸਹੀ ਗੱਲ ਆ, ਸਹੀ ਗੱਲ ਆ।
ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਹੈਪੀ ਲੋਹੜੀ ਸਾਰਿਆਂ ਨੂੰ।
ਚਲੋ ਬਹੁਤ ਬਹੁਤ ਧੰਨਵਾਦ ਜੀ। ਰੌਣਕਾਂ ਲੱਗੀਆਂ ਪੂਰੀਆਂ, ਦੇਖੋ ਤੁਹਾਨੂੰ ਦੱਸਿਆ ਸੰਗਤਾਂ ਵਧੀ ਜਾਂਦੀਆਂ, ਘਟਦੀਆਂ ਨਹੀਂ। ਆ ਦੇਖ ਲਓ, ਆਹ ਡੋਲੀਆਂ ਲੈ ਲੈ ਕੇ ਸੰਗਤਾਂ ਪਹੁੰਚ ਰਹੀਆਂ ਆ। ਇੱਧਰ ਪੈਗੀ ਹੁਣੀ ਪੀਣ ਲੱਗੇ ਰਸ, ਹੁਣ ਪੈਗੀ ਹੁਣੀ ਰਸ ਪੀਣਗੇ। ਪੈਗੀ ਬਰਫ਼ ਚਾਹੀਦੀ? ਬਰਫ਼ ਹੈ, ਗਰਮੀ ਬਹੁਤ ਆ, ਕਹਿੰਦਾ ਰਸ 'ਚ ਬਰਫ਼ ਪਾਉਣੀ ਆ। ਲੋ ਵੀ ਆ ਨਿਆਣੇ ਲੋਹੜੀ ਮੰਗੀ ਜਾਂਦੇ ਆ ਤੇ ਇਹਦਾ ਗਾਣੇ ਸੁਣਾਉਣਗੇ ਹਨਾ। ਗਾਣੇ ਸੁਣਾਉਂਗੀ?
ਹਾਂਜੀ।
ਤੇਰਾ ਨਾਂ ਦੱਸ ਪਹਿਲਾਂ, ਕੀ ਆ?
ਸੀਰਤ।
ਕੀਰਤ?
ਸੀਰਤ।
ਸੀਰਤ, ਸਾਡੇ ਕੋਲ ਕੀਰਤ ਵੀ ਹੈਗੀ ਇੱਕ। ਅੱਛਾ ਚਲੋ ਵੀ ਨਿਆਣੇ ਪਹਿਲਾਂ ਗਾਣਾ ਸੁਣਾਓ।
ਇੱਕ ਕੁੜੀ ਦੇ ਗੁੱਤਾ ਕਰਦੀ, ਫੁੱਲ ਹੋ ਗਏ ਦੇ ਮਾਈ।
ਲੰਬੇ ਬਾਲ, ਫੁੱਲਾਂ ਨਾਲ ਚੋਰੀ, ਲੋਹੜੀ।
ਆਂਟੀ ਜੀ ਲੋਹੜੀ ਦੇ ਦੋ।
ਅੱਛਾ ਆਂਟੀ ਤਾਂ ਹੈ ਹੀ ਨਹੀਂ ਕੋਈ। ਓਏ ਆ ਗਈ। ਅੱਛਾ ਹੋਰ
ਲੋਹੜੀ ਲੋਹੜੀ ਕੱਟਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਕੱਟ ਰੁਪਈਏ ਸੱਠ।
ਲੋਹੜੀ ਵੇ ਲੋਹੜੀ, ਮਰੋੜੀ, ਕਟਾ ਗਿਆ ਨੱਠ, ਕੱਟ ਰੁਪਈਆ ਸੱਠ। ਆਂਟੀ ਜੀ ਲੋਹੜੀ ਦੇ ਦੋ।
ਸੱਠ ਹੋ ਗਈ। ਹੈਪੀ ਲੋਹੜੀ, ਬਸ ਹੋ ਗਿਆ।
ਸਾਨੂੰ ਦੋ ਹੀ ਗਾਣੇ ਆਉਂਦੇ ਸੀ, ਦੋ ਹੀ ਗਾਣੇ ਸਾਰੇ ਪਾਸੇ ਘੁੰਮ ਲਿਆ।
ਅੱਛਾ, ਸਾਰਾ ਪਿੰਡ ਕਿੰਨਾ ਕੁ- ਅੱਧਾ ਪਿੰਡ ਘੁੰਮ ਲਿਆ?
ਅੱਧਾ ਤਾਂ ਘੁੰਮ ਲਿਆ।
ਅੱਧਾ ਘੁੰਮ ਲਿਆ ਹੈ। ਕਿੰਨੇ ਪੈਸੇ ਬਣ ਗਏ?
ਗਿਣੇ ਨਹੀਂ ਅਸੀਂ।
ਉਦਾਂ ਕਿੰਨੇ ਕੁ ਹੋ ਗਿਆ? ਪੰਜ ਸੱਤ ਸੌ ਬਣ ਗਿਆ।
ਕੀ ਆਏ ਹੋਣੇ ਆ।
ਉੱਤੇ ਹੀ ਆ। ਉਹ ਬੱਲੇ, ਪੰਜ ਸੱਤ ਸੌ ਉੱਤੇ ਹੀ ਆ। ਫੇਰ ਹੁਣ ਮੇਰਾ ਹਿੱਸਾ।
ਡੈਡੀ ਨੇ ਸਾਨੂੰ ਪੰਜ ਸੌ ਰੁਪਇਆ ਦਿੱਤਾ।
ਕਿਹਨੇ, ਡੈਡੀ ਨੇ?
ਹੂੰ।
ਹੈਂ, ਸੱਚੀ?
ਹੂੰ।
ਇਕੱਠਾ ਹੀ ਪੰਜ ਸੌ? ਉਹ ਬੱਲੇ ਬੱਲੇ, ਫੇਰ ਤਾਂ ਬਹਿ ਵਜਾ ਹੋ ਗਿਆ।
ਮੈਨੂੰ ਸੌ ਦਿੱਤਾ।
ਹੂੰ।
ਮੈਨੂੰ ਸੌ ਦਿੱਤਾ।
ਇਹਨਾਂ ਨੂੰ ਪੰਜ ਸੌ, ਤੈਨੂੰ ਸੌ?
ਆਹੋ, ਮੈਂ ਕਿਉਂਕਿ ਫਿਰ ਮੈਂ ਜਦੋਂ ਮੇਰਾ ਮਨ ਹੁੰਦਾ ਫਿਰ ਮੈਂ ਫੇਰ ਮੰਗ ਲੈਂਦੀ ਹੁੰਦੀ ਵੀ ਡੈਡੀ ਦੇ ਦਿਓ ਪੈਸੇ।
ਅੱਛਾ, ਠੀਕ ਹੈ, ਠੀਕ ਹੈ, ਚਲੋ ਵਧੀਆ। ਲਓ ਵੀ ਨਿਆਣੇ ਲੋਹੜੀ ਦੇ ਦਈਏ, ਹੁਣ ਆਏ ਆ ਨਿਆਣੇ।
ਹੈਲੋ ਕਰ ਲਾ।
ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਜੀਜੀ। ਆ ਸਤਿ ਸ਼੍ਰੀ ਅਕਾਲ ਜੀ।
ਹੈਲੋ ਕਰ ਲਾ।
ਆ ਸਾਡਾ ਜਵਾਨ ਵੀ ਆ ਦੇਖੋ। ਤੂੰ ਲੋਹੜੀ ਦੇ ਦੋ, ਤੂੰ ਲੋਹੜੀ ਦੋ। ਦੀਦੀ ਕਿੱਥੇ? ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਦੱਸ ਦੇ ਵੇ। ਸਤਿ ਸ਼੍ਰੀ ਅਕਾਲ ਕਰਦੇ ਦੀਦੀ ਨੂੰ, ਸਤਿ ਸ਼੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਬੋਲਣਾ ਨਹੀਂ ਕਹਿੰਦਾ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਦੇਣੀ ਆ।
ਹੈਲੋ ਕਰ ਲਾ ਫਿਰ ਡੈਡੀ ਨਾਲ। ਹੈਲੋ ਤਾਂ ਕਰ ਲਓ ਫਿਰ। ਹੈਲੋ। ਟੁੱਟਲਾ ਨਹੀਂ ਆਇਆ।
ਲਓ ਵੀ ਲੈ ਲਓ, ਲਓ ਫੜੋ। ਠੀਕ ਆ, ਖੁਸ਼, ਹੈਪੀ?
ਹਾਂਜੀ ਹਾਂਜੀ।
ਚਲੋ, ਦਲ ਵਾਲੀ ਵੀਡੀਓ ਤੁਸੀਂ ਦੇਖ ਲਈ ਆ। ਹੁਣ ਇਸ ਵੇਲੇ ਰਾਤ ਹੋ ਗਈ ਆ, ਧੂਣੀਆਂ ਲੱਗੀਆਂ ਤੇ ਆਪਾਂ ਆਪਣੀ ਗਲੀ 'ਚ ਵੀ ਧੂਣੀ ਲਾਈ ਹੋਈ ਆ, ਦੇਖ ਲਓ। ਤੇ ਸਾਰੇ ਗਲੀ ਵਾਲੇ ਵੀ ਇੱਥੇ ਸਾਂਝੇ ਤੌਰ ਤੇ ਆ ਕੇ ਬੈਠੇ ਆ। ਉਹ ਉਧਰੋਂ ਸਾਡੇ ਮਾਸੀ ਜੀ, ਦੇਬੋ ਮਾਸੀ ਜੀ, ਬਾਪੂ ਜੀ, ਗੁਰਜੀਤ ਹੁਣੀ, ਬੱਚੇ, ਤੇ ਇੱਧਰ ਸਾਡੇ ਭਾਬੀ ਜੀ, ਇੱਧਰ ਹੋਰ ਸਾਡੀਆਂ ਮਾਤਾਵਾਂ, ਭੈਣਾਂ। ਹਾਂਜੀ, ਕਿੱਦਾਂ, ਕੀ ਹਾਲ ਆ? ਇੱਧਰ ਨਿਆਣੇ ਵੀ ਸਾਰੇ ਬੈਠੇ ਆ ਜੀ। ਤੇ ਇੱਧਰ ਸੰਗਤਾਂ ਸੈਂਡਵਿਚ ਬਣਾਉਣ ਦੀ ਤਿਆਰੀ ਕਰ ਰਹੀਆਂ ਜੀ। ਆਹ ਦੇਖੋ, ਕਟਿੰਗ ਮਟਿੰਗ ਚੱਲ ਰਹੀ ਆ। ਆਹ ਸੈਂਡਵਿਚ ਦੀ ਤਿਆਰੀ ਚੱਲ ਰਹੀ ਹੈ ਜੀ, ਬਾਹਰ ਸੰਗਤਾਂ ਬੈਠੀਆਂ। ਹਾਂਜੀ, ਇੱਧਰ ਸਾਡੇ ਸ਼ੈਫ ਸਾਹਿਬ, ਸ਼ੈਫ ਸਾਹਿਬ, ਹਾਂਜੀ, ਸਪੈਸ਼ਲ ਸ਼ੈਫ ਆਇਆ। ਇੱਧਰ ਸਾਡੇ ਭਾਬੀ ਜੀ ਲੱਗੇ ਹੋਏ ਆ ਸ਼ਿਮਲਾ ਮਿਰਚਾਂ ਕੱਟਣ। ਹਾਂਜੀ, ਕਿੱਦਾਂ ਜੀ? ਹੈਪੀ ਲੋਹੜੀ।
ਹਾਂਜੀ, ਸੇਮ ਟੂ ਸੇਮ ਭਾਜੀ, ਸੇਮ ਟੂ you.
Okay ਜੀ, ਆਹ ਦੇਖੋ ਸਮਾਨ, ਕੋਕ, ਸਪਰਾਈਟ, ਇੱਧਰ ਬ੍ਰੈਡਾਂ, ਇੱਧਰ ਮਸ਼ੀਨਾਂ ਵੀ ਆ ਗਈਆਂ ਆ। ਤੇ ਇੱਧਰ ਤਿਆਰੀ ਕਰੀ ਜਾਂਦੇ ਆ ਸਪੀਕਰ ਲਾਉਣ ਦੀ, ਇਹ ਚਲਾਉਣਗੇ ਪੂਰਾ ਡੈਕ ਸ਼ੈਕ। ਇੱਧਰ ਸਾਡਾ ਸਵੀਰ ਸਿੰਘ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਕਾਰ ਮਕੈਨਿਕ ਸਾਡੇ, ਇਹ ਮਹਿੰਦਰਾ ਦੇ ਹੁੰਦੇ ਆ, ਇਹ ਗੱਡੀਆਂ ਖੋਲਦੇ ਆ ਨਾਲੇ ਬੰਦ ਕਰਦੇ ਆ, ਹਨਾ?
ਬੰਦ ਕਰ ਦੇ, ਫਿੱਟ ਕਰਦੇ ਆ ਜੀ।
ਹਾਂ, ਇੱਧਰ ਸਾਡੀ ਦੇਬੋ ਜੱਟੀ ਮਾਸੀ ਸਾਡੀ।
ਫਿੱਟ ਕਰ।
ਹਾਂਜੀ, ਸਤਿ ਸ੍ਰੀ ਅਕਾਲ, ਹੈਪੀ ਲੋਹੜੀ।
ਹੂੰ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ, ਹੈਪੀ।
ਹੋਰ ਕਿੱਦਾਂ ਸਿਹਤਾਂ? ਲੈ ਆਏ ਹਾਏ ਆਏ ਹਾਏ ਆਏ ਆਏ, ਸੰਗ ਹੀ ਗਈ ਆ ਇਹ ਗੁੱਡੀ, ਸੰਗ ਹੀ ਗਈ ਸਾਡੀ।
ਖੰਘ ਬਹੁਤ ਆਉਂਦੀ ਆ।
ਆਏ ਹਾਏ, ਠੰਡ ਕਰਕੇ, ਉਹ ਠੰਡ ਕਰਕੇ ਤਾਂ ਆਪਾਂ ਧੂਣੀ ਲਾਈ ਆ।
ਖੰਘ ਆਉਂਦੀ ਆ।
ਇੱਧਰ ਸਾਡੀ ਸਰਪੰਚ, ਹਾਂਜੀ, ਨਵੀਂ ਸਰਪੰਚ ਸਾਡੀ ਇਹ ਕਿਰਤ। ਕਿਰਤ, ਕਿੱਦਾਂ ਪ੍ਰਧਾਨ ਜੀ, ਹੋਰ ਠੀਕ ਠਾਕ ਆ?
ਰੌਣਕਾਂ ਲੱਗੀਆਂ ਜੀ ਪੂਰੀਆਂ ਇੱਧਰ। ਇੱਧਰ ਸਾਡੇ ਪੰਚ ਸਾਹਿਬ ਵੀ ਬੈਠੇ। ਪੰਚ ਸਾਹਿਬ, ਸਤਿ ਸ੍ਰੀ ਅਕਾਲ, ਹੈਪੀ ਲੋਹੜੀ ਜੀ, ਵਧਾਈਆਂ ਬਹੁਤ ਬਹੁਤ।
ਤੇ ਤੂੰ ਮੇਰੀ ਦੀਵਾਲੀ ਵਧਾਈਆਂ, ਚੱਲ ਬਸ ਕਰ।
ਹਾਂਜੀ, ਨਹੀਂ ਨਹੀਂ, ਹੁਣ ਏਦਾਂ ਨਹੀਂ।
ਮੇਰੀ ਨਾ ਬਣਾ ਬਾਲੀ।
ਲੈ ਦੱਸ, ਉਹ ਸੁੱਚੀ ਹੋਣੀ ਦੇਖਣਗੀਆਂ ਬਾਹਰ, ਏਦਾਂ ਕਿੱਦਾਂ ਲੱਭਣਾ?
ਉਹ ਦੇਖਦੀਆਂ ਰਹਿੰਦੀਆਂ ਤੁਹਾਡੀ ਸਾਰੇ।
ਤਾਂ ਹੀ ਤਾਂ ਤੁਹਾਨੂੰ ਤਾਂ ਹੀ ਤੁਹਾਨੂੰ ਨਾਲ ਭੇਜਣਾ ਆ ਇੰਗਲੈਂਡ, ਅਮਰੀਕਾ।
ਮੈਂ ਜਾ ਆਈ ਆ।
ਨਹੀਂ, ਆ ਹੁਣ ਏਦਾਂ ਵੀਡੀਓ 'ਚ ਵੀ ਭੇਜਣਾ ਆ। ਇਹ ਸਾਡੇ ਪੰਜ ਸਾਹਿਬ ਸਿੱਧੇ ਜਿਹੇ ਆ, ਸੰਗ ਦੇ ਵੀਡੀਓ ਥੋੜਾ ਜਿਹਾ।
ਜੇ ਜਾਣਾ ਹੋਵੇ ਜਾਵਾਂਗੇ।
ਆ ਹੈਪੀ ਲੋਹੜੀ ਤਾਂ ਬੰਦਾ ਕਹਿੰਦਾ ਹੀ ਆ, ਹੈਪੀ ਲੋਹੜੀ ਬਈ ਸਾਰਿਆਂ ਨੂੰ।
ਹੈਪੀ ਲੋਹੜੀ, ਹੈਪੀ ਲੋਹੜੀ ਸਾਰਿਆਂ ਨੂੰ।
ਆਹੋ, ਏਦਾਂ ਹੀ ਬਸ।
ਹੋਰ ਕਿੱਦਾਂ ਕਮਾਂ, ਦੱਸ ਦੇ।
ਤੁਸੀਂ ਕਿਹੜੇ ਗੀਤ ਗਾਉਂਦੇ ਸੀ ਆਂਟੀ ਤੁਸੀਂ ਲੋਹੜੀ ਮੰਗਦੇ ਹੁੰਦੇ ਸੀ?
ਇਹ ਤਾਂ ਸਾਡੇ ਭਾਬੀ ਜੀ। ਭਾਬੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਿੱਦਾਂ ਸਿਹਤ ਆ? ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਲੋਹੜੀ ਜੀ। ਇਹ ਅੱਜ ਸਾਰੇ ਨਾ ਗਲੀ ਵਾਲੇ ਸਾਰੇ ਨਿਆਣੇ ਸਿਆਣੇ ਇੱਥੇ ਰਲ ਮਿਲ ਕੇ ਬੈਠੇ ਆ ਤੇ ਨਾਲੇ ਮੂੰਗਫਲੀ ਖਾਈ ਜਾਂਦੇ ਆ ਤੇ ਨਾਲੇ ਅੱਗ ਸੇਕੀ ਜਾਂਦੇ ਆ, ਨਾਲੇ ਸੈਂਡਵਿਚ ਖਾਣਗੇ ਹੁਣ। ਇਹ ਤਾਂ ਸਾਡਾ ਅਸ਼ਮੀਤ। ਅਸ਼ਮੀਤ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆਹ।
ਬਹੁਤ ਜ਼ਿਆਦਾ ਹੁੰਦੇ ਸੀ ਉਦੋਂ ਨਾ।
ਐਡੀਆਂ ਪਾਥੀਆਂ ਤਿੰਨ ਚਾਰ ਬਣਾ।